ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਲੰਗਰ ਚਲਾਇਆ ਗਿਆ ਜੀ?
ਗੁਰੂ ਰਮਦਾਸ ਦੇ ਜਨਮ ਦਿਨ ਤੇ ਮਤਲਬ ਇਹ ਲੰਗਰ ਲਾਇਆ ਗਿਆ ਜੀ। ਨਗਰ ਦੇ ਸਾਰੇ ਮਤਲਬ ਮੁਹੱਲੇ ਦੇ ਸਹਿਯੋਗ ਨਾਲ ਲਾਇਆ ਗਿਆ ਗਾ ਤੇ ਖੁਸ਼ੀ ਨਾਲ ਲਾਇਆ ਗਿਆ, ਮਤਲਬ ਕੋਈ ਪਾਰਟੀ ਬੰਨੀਓਂ, ਕਿਸੇ ਬੰਨੀਓਂ ਨਹੀਂ ਲਾਇਆ ਗਿਆ।
ਹਾਂਜੀ।
ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਜਿਹੜੀਆਂ ਖੜ੍ਹੀਆਂ ਨੇ ਗੀਆਂ, ਜਿਨ੍ਹਾਂ ਨੇ ਪੂੜੀਆਂ ਵੇਲੀਆਂ ਨੇ, ਸਬਜ਼ੀਆਂ ਬਣਾਈਆਂ, ਸਹਿਯੋਗ ਦਿੱਤਾ ਗਾ ਨਾਲ, ਸਹਿਯੋਗ ਦਿੱਤਾ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੰਗਰ ਦੀ ਅਸੀਂ ਮਤਲਬ ਪੂਰੀ ਵਰਤ ਵਰਤਾਓ ਕਰੀ ਹੈਗੀ ਤੇ ਹੁੰਮ ਹੁਮਾ ਕੇ ਅਸੀਂ ਲੰਗਰ ਨੂੰ ਵਰਤਾਇਆ। ਰਵਿਦਾਸ ਜੀ ਦੇ ਜਨਮ ਦਿਨ ਤੇ ਉਹਨਾਂ ਦੇ ਹੁਕਮਾਂ ਦੇ ਮੁਤਾਬਕ ਉਹਨਾਂ ਨੇ ਗੁਰੂਆਂ ਦੀ ਸ਼ਕਤੀ ਭਗਤੀ ਨਾਲ ਹੀ ਜੋ ਕੁਛ ਹੋਇਆ ਸਾਡਾ ਨੇਪਰੇ ਪ੍ਰੋਗਰਾਮ ਚੜ੍ਹ ਗਿਆ ਜੀ। ਬਾਜਾਖਾਨਾ ਰੋਡ ਤਿਕੋਣੀ ਤੇ
ਹਾਂਜੀ ਬਾਬਾ ਜੀ।
ਰੋਡ।
ਬਾਬਾ ਜੀ, ਜਿਹੜਾ ਇਹ ਲੰਗਰ ਲਾਇਆ ਗਿਆ ਨਾ, ਸਥਾਨ ਦਾ ਕੀ ਨਾਮ ਹੈ ਜੀ?
ਲਾਇਆ ਗਿਆ ਬਾਜਾਖਾਨਾ ਰੋਡ, ਕਰਤਾਰ ਸਿੰਘ ਸਰਾਭਾ ਮਹੱਲਾ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਤੁਹਾਡੇ ਨਾਲ?
ਬੜਾ ਜੀ ਧੰਨਵਾਦ ਆ, ਮਤਲਬ ਸੰਗਤ ਨੇ ਬਹੁਤ ਸਾਡੇ ਨਾਲ ਮਤਲਬ ਮਦਦ ਕਰੀ ਹੈ ਜੀ। ਨਾਲੇ ਭੈਣਾਂ ਨੇ, ਮਾਵਾਂ ਨੇ, ਮਾਤਾਵਾਂ ਨੇ, ਵੀਰਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਮਤਲਬ ਰਲ ਮਿਲ ਕੇ ਅਸੀਂ ਲੰਗਰ, ਗੁਰੂ ਮਹਾਰਾਜ ਦੀ ਬੜੀ ਰਮਦਾਸ ਭਗਤ ਜੀ ਸਾਡੇ ਤੇ ਮਿਹਰ ਹੋਈ ਹੈ ਜੀ ਤੇ ਉਹਨਾਂ ਨੇ ਸੱਚੇ ਪਾਤਸ਼ਾਹ ਨੇ ਹੱਥ ਦੇ ਕੇ ਵਧੀਆ ਨੇਪਰੇ।
ਵੀਰੇ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਬਾਜਾਖਾਨਾ ਰੋਡ ਦੇ ਉੱਤੇ ਛੋਲੇ ਪੂਰੀ ਦਾ ਲੰਗਰ ਲਾਇਆ ਗਾ?
ਹਾਂ ਜੀ, ਇਹ ਬਾਬਾ ਗੋਪੀ ਨਾਰਾਇਣ ਨਗਰ ਹੈ ਜੀ। ਇਹ ਗੁਰੂ ਰਵਿਦਾਸ ਜੀ ਦਾ, ਮਹਾਰਾਜ ਜੀ ਦਾ ਭੰਡਾਰਾ ਲਾਇਆ ਸੀ ਆਪਣੇ ਜੀ। ਇਹ ਆਪਣੇ ਬਾਬਾ ਜੀ ਇਟਲੀ ਤੋਂ ਆਈ ਹੋਈ ਸੰਗਤ ਸਾਡੀ ਜੀ ਤੇ ਸਾਡੇ ਨਗਰ ਖੇੜੇ ਦੇ ਸੰਯੋਗ ਨਾਲ ਇਹ ਬਾਬਾ ਰਵਿਦਾਸ ਜੀ ਦਾ ਅੱਜ ਭੰਡਾਰਾ ਕੀਤਾ ਗਿਆ ਜੀ। ਇਹ ਸੁਖਮਨੀ ਸਾਹਿਬ ਦਾ ਪਾਠ ਰਖਾ ਕੇ ਭੋਗ ਪਾਏ ਗਏ ਜੀ। ਇਹ ਸਵੇਰ ਤੋਂ ਲੰਗਰ ਚੱਲ ਰਿਹਾ ਸੰਗਤ ਦੇ ਸਹਿਯੋਗ ਨਾਲ ਜੀ। ਇਟਲੀ ਤੋਂ ਸੰਗਤ ਆਈ ਸਾਡੀ ਜੀ, ਉਹਨਾਂ ਦੇ ਭੈਣ ਭਾਈਆਂ ਦੇ ਸਹਿਯੋਗ ਨਾਲ, ਸਾਡਾ ਜਗਦੀਪ ਵੀਰ ਇੱਕ ਇਟਲੀ ਵਿੱਚ ਆ, ਉਹਨਾਂ ਦੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ, ਦਾਰਾ ਵੀਰ ਹੋ ਗਿਆ ਮੇਰਾ, ਗਗਨ ਵੀਰ ਹੋ ਗਿਆ, ਹੋਰ ਜਿੰਨੀ ਸਾਡੀ ਸੰਗਤ ਆ, ਸਾਡੇ ਛੋਟੇ ਭੈਣ ਭਾਈ ਸਾਰਿਆਂ ਦੇ ਨਾਲ, ਗੱਗੀ ਵੀਰ ਹੋ ਗਿਆ ਸਾਡਾ, ਆਪਣੇ ਨਿੱਕਾ ਹੋ ਗਿਆ ਸਾਡਾ, ਵੱਡਾ ਹੋ ਗਿਆ ਜੀ, ਸਾਰਿਆਂ ਦੇ ਸਹਿਯੋਗ ਨਾਲ ਇਹ ਭੰਡਾਰਾ ਕੀਤਾ ਗੁਰੂ ਰਵਿਦਾਸ ਮਹਾਰਾਜ ਜੀ ਦਾ।
ਇੱਕ ਐਸੀ ਧਰਤੀ ਹੈ ਜਿੱਥੇ ਸਭ ਤੋਂ ਵੱਧ ਲੰਗਰ ਲੱਗਦੇ ਆ ਨਾ, ਕੀ ਕਹਿਣਾ ਚਾਹੋਗੇ?
ਇਹ ਬਾਬਾ ਗੁਰੂ ਨਾਨਕ ਦੇਵ ਜੀ ਨੇ 20 ਰੁਪਿਆਂ ਤੋਂ ਲੰਗਰ ਸਟਾਰਟ ਕੀਤਾ ਸੀ ਤੇ ਹੁਣ ਵੀ ਦਾਤਿਆਂ ਦੀ ਐਡੀ ਕਿਰਪਾ ਜੀ, ਉਹੀ ਲੰਗਰ ਚੱਲੀ ਜਾਂਦਾ ਜੀ। ਬਾਬਾ ਜੀ ਦਾ 20 ਰੁਪਿਆਂ ਵਾਲਾ ਲੰਗਰ ਹਜੇ ਤੱਕ ਹੀ ਚੱਲੀ ਜਾਂਦਾ। ਇਹ ਅਸੀਂ ਆਪਾਂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਭੰਡਾਰਾ ਕੀਤਾ ਸੀ ਜੀ। ਸਾਡੀ ਇਹ ਇਟਲੀ ਤੋਂ ਸੰਗਤ ਆਈ ਜੀ, ਸਾਡਾ ਜਗਦੀਪ ਵੀਰ, ਸਾਡੇ ਨਗਰ ਖੇੜੇ ਦੇ ਗਗਨ ਵੀਰ ਹੋ ਗਿਆ, ਗੱਗੀ ਵੀਰ ਹੋ ਗਿਆ, ਸਾਡੇ ਸਾਰੇ ਆਪਣੇ ਸੰਯੋਗ ਨਾਲ ਇਹ ਬਾਬਾ ਗੋਪੀ ਨਾਰਾਇਣ ਨਗਰ ਦੇ ਵਿੱਚ ਇਹ ਲੰਗਰ ਲਾਇਆ ਗਿਆ ਜੀ।
ਇਹ ਸੇਵਾਦਾਰਾਂ ਦਾ ਜਿਹੜੇ ਲੰਗਰ ਤੋਂ ਸੇਵਾ ਨਿਭਾਈ, ਰੇਸ਼ਮ ਵੀਰ, ਹੋਰ ਜਿੰਨੀ ਸੰਗਤ ਨੇ ਵੀ ਸਾਰਿਆਂ ਨੇ ਸੇਵਾ ਕੀਤੀ, ਇਹਨਾਂ ਦਾ ਬਹੁਤ ਧੰਨਵਾਦ। ਸਾਡੀਆਂ ਮਾਈਆਂ ਨੇ ਸਵੇਰ ਤੋਂ ਸੇਵਾ ਕੀਤੀ, ਉਹਨਾਂ ਦਾ ਵੀ ਬਹੁਤ ਧੰਨਵਾਦ ਜੀ।